ਜੇਕਰ ਕਿਸੇ ਨੂੰ ਵੀ ਪੀਰੀਅਡ ਸੰਬੰਧੀ ਕੋਈ ਰੋਗ ਹੈਗਾ ਏ, ਤੁਹਾਨੂੰ ਲੱਗਦਾ ਕਿ ਤੁਹਾਨੂੰ PCOD ਹੈ, ਸਟ੍ਰਿਕਟਲੀ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਕਦੇ ਵੀ 21 ਦਿਨ ਵਾਲੀ ਗੋਲੀ ਨਹੀਂ ਖਾਣੀ। 21 ਦਿਨ ਵਾਲੀ ਗੋਲੀ ਇੰਨਾ ਜ਼ਿਆਦਾ ਨੁਕਸਾਨ ਕਰਦੀ ਹੈ, ਉਸ ਦੇ ਨਾਲ ਫੀਮੇਲ ਨੂੰ ਅੱਜ ਨਹੀਂ ਤਾਂ ਚਾਹੇ 2 ਸਾਲ ਬਾਅਦ, 3 ਸਾਲ ਬਾਅਦ ਉਹਦੇ ਸਾਈਡ ਇਫੈਕਟ ਆਉਣੇ ਹੀ ਆਉਣੇ ਸਾਹਮਣੇ। ਚੱਕੀ ਚਲਾ ਲਓ, ਸਭ ਤੋਂ ਵਧੀਆ ਜੀ। ਅਗਰ ਕਿਤੇ ਪੁਰਾਣੀ ਚੱਕੀ ਪਈ ਹੈ ਘਰੇ, ਉਸ ਦੇ ਨਾਲ ਬੱਚੇਦਾਨੀ ਦੀ ਮਾਲਿਸ਼ ਹੋ ਜਾਂਦੀ ਹੈ, ਪੇਟ ਦੀ ਮਾਲਿਸ਼ ਹੋ ਜਾਂਦੀ ਹੈ, ਫੈਟ ਵੀ ਘਟਦੀ ਹੈ ਉਸ ਦੇ ਨਾਲ। ਤੁਸੀਂ ਹੈਰਾਨ ਰਹਿ ਜਾਓਗੇ, 8 ਸਾਲ ਦੀ ਬੱਚੀ ਨੂੰ ਪੀਰੀਅਡਸ ਆ ਗਏ, ਸਾਡੇ ਕੋਲ ਕੇਸ ਆਇਆ ਸੀ ਇੱਕ। ਕੀ ਉਮਰ ਹੁੰਦੀ ਹੈ 8 ਸਾਲ ਦੀ?
ਬੀਬੀਆਂ ਨੂੰ ਲੈ ਕੇ ਵੀ ਹਨਾ ਬਹੁਤ ਤਰ੍ਹਾਂ ਦੀਆਂ ਐਡਸ ਚੱਲਦੀਆਂ ਨੇ ਕਿ ਆਹ ਸਮੱਸਿਆ ਤਾਂ ਇੱਥੇ ਮਿਲੋ, ਉੱਥੇ ਮਿਲੋ। ਤੇ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਆ ਵੀ ਤੁਹਾਡੇ ਕੋਲ ਵੀ ਜਿਹੜਾ ਆ ਨਾ ਮਰੀਜ਼ ਆਉਂਦੇ ਨੇ, ਬੀਬੀਆਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕਿਹੜੀ ਸਮੱਸਿਆ ਜਿਹੜੀ ਆ ਉਹ ਬਹੁਤ ਤੇਜ਼ੀ ਨਾਲ ਵੱਧ ਰਹੀ ਆ?
ਅੱਜ ਦੇ ਸਮੇਂ ਦੇ ਵਿੱਚ ਬੀਬੀਆਂ ਨੂੰ ਰਸੌਲੀਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ ਤੇ ਉਹਦੇ ਵਿੱਚ PCOD, pcos, fibroid, cyst, adenomyosis ਕਿ ਅੱਗੇ ਹੈਗਾ ਜੀ ਉਹਨਾਂ ਨੂੰ ਐਂਡੋਮੈਟਰੀਓਸਿਸ ਦੀ ਜਿਹੜੀ ਸਮੱਸਿਆ ਇਹ ਵੀ ਆ ਰਹੀ ਹੈ। ਇਹਦੇ 'ਚ ਬੱਚੇਦਾਨੀ ਦੀ ਲੇਅਰ ਦੇ ਉੱਤੇ ਛੋਟੇ ਛੋਟੇ ਬਬਲਜ਼ ਬਣ ਜਾਂਦੇ ਆ, ਉਹ ਪ੍ਰੋਬਲਮ ਹੈਗੀ ਹੈ। ਅਤੇ ਜਿਹੜੀ ਟਿਊਬ ਹੁੰਦੀ ਹੈ ਉਸ ਦੇ ਉੱਤੇ ਬਬਲਜ਼ ਬਣ ਜਾਂਦੇ ਆ ਇਹ। ਸੋ ਇਸ ਦੇ ਨਾਲ ਫੀਮੇਲ ਨੂੰ ਬਹੁਤ ਜ਼ਿਆਦਾ ਸਮੱਸਿਆਵਾਂ ਆਉਂਦੀਆਂ, ਜਿਵੇਂ ਕਿ ਬਲੀਡਿੰਗ ਬਹੁਤ ਜ਼ਿਆਦਾ ਆਉਣ ਲੱਗ ਜਾਂਦੀ ਹੈ, ਬੈਕ ਪੇਨ ਹੋਣ ਲੱਗ ਜਾਂਦੀ ਹੈ, ਹਰ ਸਮੇਂ ਸਰੀਰ ਇੱਦਾਂ ਲੱਗਦਾ ਜਿਵੇਂ ਕਿਸੇ ਨੇ ਪ੍ਰੈਸ ਕੀਤਾ ਹੁੰਦਾ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਕੁੱਟਿਆ ਹੁੰਦਾ ਕਿਸੇ ਨੇ। ਸੋ ਕਈ ਵਾਰੀ ਫੀਮੇਲ ਇਹਦੇ ਵਿੱਚ ਇੱਦਾਂ ਦਾ ਕੇਸ ਵੀ ਦੇਖਣ ਨੂੰ ਮਿਲਦੇ ਆ ਕਿ ਜਿਵੇਂ ਕਿ ਉਹ ਵਾਸ਼ਰੂਮ ਗਏ ਆ, ਟੋਇਲਟ ਗਏ ਆ, ਉਹਦੇ ਵਿੱਚ ਵੀ ਉਹਨਾਂ ਦੇ ਪੇਡੂ ਦੇ ਵਿੱਚ ਬਹੁਤ ਜ਼ਿਆਦਾ ਤਿੱਖਾ ਦਰਦ ਹੁੰਦਾ ਹੈ। ਹਾਂਜੀ।
ਫਿਰ ਇਹਦੀ ਸਮੱਸਿਆ ਦਾ ਹੱਲ ਕੀ ਆ? ਤੁਸੀਂ ਕਿਹੜੇ ਤਰੀਕੇ ਨਾਲ ਇਹਦਾ ਇਲਾਜ ਕਰਦੇ ਹੋ?
ਇਸ ਦੇ ਨਾਲ ਅਸੀਂ ਘਰੇਲੂ ਨੁਸਖੇ ਵੀ ਦੱਸ ਦਿੰਦੇ ਹਾਂ ਜੇਕਰ ਪੇਸ਼ੈਂਟ ਕਰਨਾ ਚਾਹੇ ਤਾਂ। ਕਿਉਂਕਿ ਅਸੀਂ ਇੱਕ ਚੀਜ਼ ਨੋਟ ਕੀਤੀ ਹੈ ਜੀ, ਆਪਣੇ ਬੰਦੇ ਨਾ ਪਰਹੇਜ਼ ਨਹੀਂ ਕਰਦੇ ਬਿਲਕੁਲ, ਆਪਣੇ ਬਹੁਤ ਔਖਾ ਪਰਹੇਜ਼ ਕਰਦੇ ਜੇਕਰ ਕਿਸੇ ਨੂੰ ਸਮਝਾ ਵੀ ਦਿੱਤਾ ਜਾਵੇ ਫਿਰ ਵੀ। ਇਸ ਦੇ ਲਈ ਜੇਕਰ ਇਹ ਸਮੱਸਿਆ ਇੱਦਾਂ ਦੀ ਪੇਸ਼ੈਂਟ ਨੂੰ ਆਈ ਹੋਈ ਹੈ, ਕਿਸੇ ਫੀਮੇਲ ਨੂੰ, ਤੁਸੀਂ ਹੈਰਾਨ ਰਹਿ ਜਾਓਗੇ, 8 ਸਾਲ ਦੀ ਬੱਚੀ ਨੂੰ ਪੀਰੀਅਡਸ ਆ ਗਏ, ਸਾਡੇ ਕੋਲ ਕੇਸ ਆਇਆ ਸੀ ਇੱਕ। ਕੀ ਉਮਰ ਹੁੰਦੀ ਹੈ 8 ਸਾਲ ਦੀ? ਸਿਰਫ ਬਾਹਰ ਦੇ ਖਾਣ ਨਾਲ, ਕਿਉਂਕਿ ਉਹ ਬੱਚੀ ਨੂੰ ਆਦਤ ਸੀਗੀ ਜਦੋਂ ਵੀ ਬਾਜ਼ਾਰ ਜਾਣਾ ਕੁਛ ਨਾ ਕੁਛ ਖਾ ਕੇ ਆਉਣਾ। ਉਹਦੇ ਨਾਲ ਫਿਰ ਬੱਚਿਆਂ ਦੇ ਚਿਹਰੇ 'ਤੇ ਵਾਲ ਆਉਂਦੇ ਆ ਜੀ, ਛੋਟੇ ਛੋਟੇ ਕੁੜੀਆਂ ਦੇ ਚਿਹਰੇ 'ਤੇ ਵਾਲ ਆ ਰਹੇ ਆ ਅਤੇ PCOD ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਹੀ ਹੈ। ਪੋਲੀਸਿਸਟਿਕ ਓਵਰੀ ਡਿਸੀਜ਼ ਜਾਂ ਡਿਸਆਰਡਰ, ਇੱਦਾਂ ਦੀਆਂ ਪ੍ਰੋਬਲਮਸ ਹੁੰਦੀਆਂ ਜਿਹੜੀਆਂ ਫੀਮੇਲ ਨੂੰ। ਸੋ ਇਸ ਦੇ ਲਈ ਤੁਸੀਂ ਜਿਹੜੀ ਫੀਮੇਲ ਹੈਗੀ, ਅਗਰ ਕੋਈ ਦਿੱਕਤ ਉਹਨੂੰ ਆਈ ਹੋਈ ਹੈ ਫੀਮੇਲ ਨੂੰ, ਸਭ ਤੋਂ ਪਹਿਲਾਂ ਤਾਂ ਧਿਆਨ ਰੱਖਣਾ, ਜੇਕਰ ਕਿਸੇ ਨੂੰ ਵੀ ਪੀਰੀਅਡ ਸੰਬੰਧੀ ਕੋਈ ਰੋਗ ਹੈਗਾ ਏ, ਤੁਹਾਨੂੰ ਲੱਗਦਾ ਕਿ ਤੁਹਾਨੂੰ PCOD ਹੈ, ਸਟ੍ਰਿਕਟਲੀ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਕਦੇ ਵੀ 21 ਦਿਨ ਵਾਲੀ ਗੋਲੀ ਨਹੀਂ ਖਾਣੀ। 21 ਦਿਨ ਵਾਲੀ ਗੋਲੀ ਜਿਹੜੀ ਤਕਰੀਬਨ ਮੋਸਟਲੀ ਜ਼ਿਆਦਾਤਰ ਜਿਹੜੇ ਡਾਕਟਰ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਜਾਣਕਾਰੀ ਘੱਟ ਹੈ, ਉਹ ਰੈਕਮੈਂਡ ਕਰ ਦਿੰਦੇ ਆ। ਸਮਝਦਾਰ ਡਾਕਟਰ ਕਦੇ ਵੀ ਉਸ ਚੀਜ਼ ਨੂੰ ਰੈਕਮੈਂਡ ਨਹੀਂ ਕਰਦਾ। 21 ਦਿਨ ਵਾਲੀ ਗੋਲੀ ਇੰਨਾ ਜ਼ਿਆਦਾ ਨੁਕਸਾਨ ਕਰਦੀ ਹੈ, ਉਸ ਦੇ ਨਾਲ ਫੀਮੇਲ ਨੂੰ ਅੱਜ ਨਹੀਂ ਤਾਂ ਚਾਹੇ 2 ਸਾਲ ਬਾਅਦ, 3 ਸਾਲ ਬਾਅਦ ਉਹਦੇ ਸਾਈਡ ਇਫੈਕਟ ਆਉਣੇ ਹੀ ਆਉਣੇ ਸਾਹਮਣੇ। ਉਹਦੇ ਨਾਲ ਚਿਹਰੇ 'ਤੇ ਵਾਲ, ਗੋਡਿਆਂ 'ਚ ਢਿੱਲਾਪਣ, ਲੱਤਾਂ ਦਰਦ, ਥਕਾਵਟ, ਬਹੁਤ ਜ਼ਿਆਦਾ ਰੋਗ ਹੈ ਜਿਹੜੇ ਉਹ ਗੋਲੀ ਦਿੰਦੀ ਹੈ ਫੀਮੇਲ ਨੂੰ। ਸੋ ਜੇਕਰ ਆਪਾਂ ਇਸਦੇ ਇਲਾਜ ਦੀ ਗੱਲ ਕਰੀਏ ਤਾਂ ਉਸ ਦੇ ਵਾਸਤੇ ਇੱਕ ਸ਼ਤਾਵਰ ਪਾਊਡਰ ਆਉਂਦਾ ਜੀ, ਕਿਤੋਂ ਵੀ ਮਿਲ ਜਾਂਦਾ ਹੈ। ਇੱਕ ਚਮਚਾ ਸ਼ਾਮ ਨੂੰ 5 ਕੁ ਵਜੇ ਪਾਣੀ ਨਾਲ ਲੈ ਲਓ। ਅਤੇ ਬਾਕੀ ਇਸ ਦੇ ਵਾਸਤੇ ਚੱਕੀ ਆਸਣ ਕਰ ਸਕਦੇ ਹਾਂ ਫੀਮੇਲ, ਚੱਕੀ ਚਲਾ ਲਓ, ਸਭ ਤੋਂ ਵਧੀਆ ਜੀ। ਅਗਰ ਕਿਤੇ ਪੁਰਾਣੀ ਚੱਕੀ ਪਈ ਹੈ ਘਰੇ, ਉਸ ਦੇ ਨਾਲ ਬੱਚੇਦਾਨੀ ਦੀ ਮਾਲਿਸ਼ ਹੋ ਜਾਂਦੀ ਹੈ, ਪੇਟ ਦੀ ਮਾਲਿਸ਼ ਹੋ ਜਾਂਦੀ ਹੈ, ਫੈਟ ਵੀ ਘਟਦੀ ਹੈ ਉਸ ਦੇ ਨਾਲ। ਅਤੇ ਕਾਫੀ ਮਤਲਬ ਇਸ ਦੇ ਨਾਲ ਜਿਹੜੇ ਬੱਚੇਦਾਨੀ ਦੇ ਰਿਲੇਟਡ ਰੋਗ ਹੈਗੇ ਆ, ਉਹ ਚੱਕੀ ਆਸਣ ਦੇ ਨਾਲ ਹੀ ਠੀਕ ਹੋ ਜਾਂਦੇ ਆ। ਹਾਂਜੀ।
ਜਿਵੇਂ ਤੁਸੀਂ ਦੱਸ ਰਹੇ ਹੋ ਨਾ, ਇਹ ਚੀਜ਼ਾਂ ਬੜੀਆਂ ਸਿੰਪਲ ਜਿਹੀਆਂ ਲੱਗਦੀਆਂ ਨੇ, ਪਰ ਕਾਰਨ ਕੀ ਸਮਝਦੇ ਹੋ ਵੀ ਸਾਡੇ ਲੋਕਾਂ ਨੂੰ ਹਨਾ ਵੀ ਇਹਨਾਂ ਚੀਜ਼ਾਂ ਵੱਲ ਮੁੜਨ 'ਚ ਦਿੱਕਤ ਕਿਉਂ ਆ ਰਹੀ ਆ?
ਹਾਂਜੀ,
ਵੀ ਉਹਨਾਂ ਨੂੰ ਗੋਲੀ ਖਾਣੀ ਸੌਖੀ ਲੱਗ ਰਹੀ ਆ, ਸਰੀਰ ਨੂੰ ਥੋੜ੍ਹਾ ਜਿਹਾ ਵੀ ਕਸ਼ਟ ਦੇਣਾ, ਜਾਂ ਜਿਵੇਂ ਤੁਸੀਂ ਕਸਰਤ ਦੱਸਤੀ ਜਾਂ ਨਾਲ ਤੁਸੀਂ ਕਹਿ ਤਾ ਕਿ ਕੋਈ ਦੇਸੀ ਚੀਜ਼ ਜਿਹੜੀ ਆ ਉਹਦੀ ਚੁਟਕੀ ਲੈਣੀ, ਉਹਦੀ ਫੱਕੀ ਲੈਣੀ ਆ।
ਦੇਖੋ, ਆਪਣੇ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ ਕੰਮਕਾਰ ਦੀ ਘੋਲੇ ਕਹਿ ਸਕਦੇ ਹਾਂ, ਅਤੇ ਬਸ ਇੱਦਾਂ ਵੀ ਕਿਹੜਾ ਕਰੂਗਾ, ਸੌਖਾ ਕੰਮ ਹੈ ਕਿ ਗੋਲੀ ਲੈ ਲਓ ਅਤੇ ਖਾ ਲਓ। ਮੈਂ ਜਿਹੜੀ ਗੱਲ ਕਹਿਣ ਲੱਗਿਆ ਸ਼ਾਇਦ ਨਾ ਕਈਆਂ ਨੂੰ ਚੰਗੀ ਨਾ ਲੱਗੇ ਇਹ, ਪਰ ਇਹ ਮੈਂ ਕਿਸੇ ਨੂੰ ਬਲੇਮ ਨਹੀਂ ਕਰ ਰਿਹਾ, ਮੈਂ ਇੱਕ ਸੱਚਾਈ ਦੱਸ ਰਿਹਾ। ਜਦੋਂ ਦੀ ਨਾ ਆਪਣੇ ਜਿਹੜੇ ਮੈਡੀਕਲਜ਼ ਟਰੀਟਮੈਂਟ ਹੈਗੇ ਆ ਪਿੰਡਾਂ 'ਚ ਆ ਗਏ, ਤੁਹਾਡੇ ਘਰ ਦੇ ਨੇੜੇ ਆ ਗਿਆ, ਉਦੋਂ ਦੀਆਂ ਬਿਮਾਰੀਆਂ ਇਹ ਜ਼ਿਆਦਾ ਵਧੀਆਂ। ਪਹਿਲਾਂ ਕੀ ਸੀਗਾ, ਮੰਨ ਲਓ ਕਿਸੇ ਦਾ ਸਿਰ ਦੁਖਿਆ ਰਾਤ ਨੂੰ, ਅਗਲਾ ਕੋਈ ਨਾ ਕੋਈ ਫੱਕੀ ਲੈ ਕੇ ਸੌਂ ਜਾਂਦਾ ਸੀ, ਕਿਹੜਾ ਜਾਊਗਾ ਸ਼ਹਿਰ। ਹੁਣ ਕੀ ਹੈ ਕਿ ਸਿਰ ਦੁਖਣਾ ਨਹੀਂ, ਨਾਲ ਦੀ ਨਾਲ ਉੱਥੇ ਗਏ ਮੈਡੀਕਲ ਸਟੋਰ ਤੋਂ ਗੋਲੀ ਲਿਆਂਦੀ, ਖਾ ਲਈ, ਕੋਈ ਵੇਟ ਨਹੀਂ ਕਰਨੀ, ਇਹ ਨਹੀਂ ਦੇਖਣਾ ਵੀ ਸਿਰ ਦੁਖਿਆ ਕਿਉਂ ਹੈ, ਉਹਦੇ ਵਿੱਚ ਤੁਹਾਡੀ ਨਿਗਾਹ ਘੱਟ ਹੈ, ਕੋਈ ਤੁਹਾਡੇ ਗੈਸ ਬਣੀ ਹੋਈ ਹੈ, ਕਾਰਨ ਕੀ ਹੈ ਉਹਦਾ ਪਤਾ ਨਹੀਂ ਹੈ, ਸਿਰਫ ਗੋਲੀ ਲੱਤੀ, ਖਾ ਲਈ ਅਤੇ ਸਿਰ ਹਟ ਗਈ। ਪਿੱਛੇ ਦਾ ਜਿਹੜਾ ਕਾਰਨ ਆ ਉਹ ਨਹੀਂ ਦੇਖਿਆ। ਫਿਰ ਹੌਲੀ ਹੌਲੀ ਉਹ ਜਿਹੜੀ ਦਵਾਈ ਹੈ ਤੁਹਾਡੀ ਕਿਡਨੀਆਂ 'ਤੇ ਅਸਰ ਪਾਉਂਦੀ ਹੈ, ਹੋਰ ਔਰਗਨਸ 'ਤੇ ਅਸਰ ਪਾਉਂਦੀ ਹੈ, ਇੱਦਾਂ ਬਿਮਾਰੀ ਵੱਧਦੀ ਹੈ। ਸੋ ਜੇਕਰ ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਰੋਗ ਹੈਗਾ ਜਿਹੜਾ ਤੁਹਾਨੂੰ ਲੱਗਦਾ ਕਿ ਮੈਨੂੰ ਹੁਣੇ ਹੋਇਆ, ਉਹਦੇ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਸਬਰ ਕਰੋ, ਆਪਣੇ ਆਪ ਨੂੰ ਡਾਇਗਨੋਜ਼ ਕਰਨਾ ਸਿੱਖੋ ਕਿ ਇਹ ਮੈਨੂੰ ਬਿਮਾਰੀ ਹੋਈ ਕਿਉਂ ਹੈ, ਮੈਂ ਸਵੇਰੇ ਠੀਕ ਸੀ, ਹੁਣ ਕਿਉਂ ਹੋਈ ਹੈ। ਉਹਦੇ 'ਚ ਦੇਖੋ ਤੁਸੀਂ ਉਸ ਟਾਈਮ ਦੇ ਵਿੱਚ ਕੀ ਖਾਇਆ ਹੈ, ਕਿਉਂਕਿ ਜਦੋਂ ਵੀ ਤੁਹਾਨੂੰ ਕੋਈ ਰੋਗ ਲੱਗਣਾ ਹੈ ਉਹਦੇ ਪਿੱਛੇ ਕਾਰਨ ਹੈਗਾ ਕਿ ਤੁਸੀਂ ਕੋਈ ਚੀਜ਼ ਖਾਧੀ ਹੈ। ਜੇਕਰ ਕਿਤੇ ਜ਼ਖਮ ਹੋਇਆ, it means ਕਿ ਕਿਤੇ ਸੱਟ ਲੱਗੀ ਹੈ ਨਾ। ਇੱਦਾਂ ਹੀ ਜਦੋਂ ਤੁਹਾਨੂੰ ਕੋਈ ਰੋਗ ਲੱਗਿਆ ਤਾਂ ਤੁਸੀਂ ਕੁਛ ਗਲਤ ਖਾਧਾ ਜਿਹਨੇ ਤੁਹਾਨੂੰ ਉਹ ਸਮੱਸਿਆ ਦਿੱਤੀ ਹੈ।